ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਹੋਰ ਸਾਰਿਆਂ ਦਾ ਮਾਲ ਪਸ਼ੂ ਠੀਕ ਹੈ ਬਾਈ? ਸਾਰੇ ਠੀਕ ਹੈ। ਤੇ ਅੱਜ ਗੱਲ ਕਰਦੇ ਆ ਪਿੰਡ ਮਿਠੱੜੀ, ਜ਼ਿਲ੍ਹਾ ਸਰਸਾ, ਡੱਬਵਾਲੀ ਤੋਂ ਸਰਸਾ ਰੋਡ ਤੇ ਹਰ ਸ਼ਨੀਵਾਰ ਬੱਕਰੀਆਂ ਦਾ ਮੇਲਾ ਲੱਗਦਾ। ਉਹ ਮੇਲਾ ਇਸ ਵਾਰ ਵੀ ਲੱਗਿਆ ਬਾਈ। ਜਿਸ ਕਿਸੇ ਭਰਾ ਨੇ ਬੱਕਰੀਆਂ ਖਰੀਦਣੀਆਂ ਹੋਣ ਜਾਂ ਵੇਚਣੀਆਂ ਹੋਣ, ਮੇਲੇ 'ਚ ਆ ਕੇ ਖਰੀਦ ਵੇਚ ਸਕਦੇ ਆ। ਤੇ ਬਾਕੀ ਤੁਹਾਨੂੰ ਜਾਨਵਰ ਦਿਖਾਉਣੇ ਆ ਜਿਹੜੇ ਅੱਜ ਆਏ ਆ। ਸੁਬਾਹ ਸੁਬਾਹ ਦੀ ਵੀਡੀਓ ਬਣਾਈ ਜਾਂਦੇ ਆ। ਅੱਜ ਆਇਆ ਬੱਕਰਾ ਤੇ ਬਾਈ ਨੂੰ ਪੁੱਛਦੇ ਆ ਕਿਹੜਾ ਪਿੰਡ ਆ। ਕਿਹੜਾ ਪਿੰਡ ਆ ਬਾਈ?
ਪਿੰਡ ਨਿਰਮਾਣ ਆ ਜੀ।
ਨਰਮਾਣਾ ਹੈ?
ਨਿਰਮਾਣ, ਨਿਰਮਾਣ।
ਨਿਰਮਾਣ, ਇਹ ਸਰਸੇ ਕੋਲੇ ਆ। ਕਿਹੜੀ ਰੋਡ ਤੇ ਰਹਿ ਗਿਆ ਇਹ?
ਚੋਪਟੇ ਕੋਲ।
ਚੋਪਟੇ ਵਾਲੀ ਸਾਈਡ। ਠੀਕ ਹੈ, ਠੀਕ ਹੈ, ਠੀਕ ਹੈ। ਆ ਬਾਈ ਬੱਕਰਾ ਲੈ ਕੇ ਆਏ ਹੈਗੇ। ਤੇ ਕੈ ਦੰਦ ਆ ਬਾਈ ਇਹ ਬੱਕਰਾ? ਬੋਲ ਪਾ।
ਬੋਲ ਪਾ ਨਾ।
ਅੱਛਾ, ਛੇ ਦੰਦ ਬੱਕਰਾ, ਪਰ ਇਹਨਾਂ ਨੂੰ ਨਹੀਂ ਪਤਾ, ਆਪਸ ਵਿੱਚ ਰਾਏ ਜੀ ਕਰਦੇ ਆ ਬਾਈ, ਹਨਾ। ਤੇ ਕੱਦ ਕਿੰਨਾ ਹੋਊਗਾ ਇਹਦਾ? ਹੋਊਗਾ 42 43 ਇੰਚ, 42 43 ਇੰਚ। ਤੇ ਮੁੱਲ ਕੀ ਕਰਦੇ ਆ ਇਹਦਾ?
60,000 ਰੁਪਏ।
60,000 ਰੁਪਿਆ ਮੰਗਦੇ ਆ ਬਾਈ, ਹੈ। ਤੇ ਇੱਕੋ ਹੀ ਲੈ ਕੇ ਆਏ ਆ ਕਿ ਹੋਰ ਵੀ ਜਾਨਵਰ ਲੈ ਕੇ ਆਏ ਆ ਕੁਛ? ਤੇ ਕੁਛ ਆ ਬਾਈ ਬੱਕਰੀਆਂ ਵੀ ਲੈ ਕੇ ਆਏ ਆ ਬਾਈ, ਹੈ। ਤੇ ਆਹ ਬੱਕਰੀ ਦੀ ਕੀ ਡਿਟੇਲ ਆ, ਦੱਸੀ ਬਾਈ, ਇਹ ਕਾਇ ਦੰਦ ਆ ਬੱਕਰੀ?
ਬੱਕਰੀ ਕਿੰਨੇ ਦੰਦ ਹੈ? ਦੇਖ ਲਓ ਜੀ ਬੱਕਰੀ ਦਾ ਮੁੱਲ 18,000 ਰੁਪਏ।
ਮੁੱਲ 18,000। ਗੱਭਣ ਹੈ ਕਿ ਖਾਲੀ ਹੈ ਇਹ?
ਗੱਭਣ ਆ ਜੀ।
ਗੱਭਣ ਹੈਗੀ। ਕਿੰਨੇ ਚਿਰ ਦੀ ਗੱਭਣ ਹੈ ਇਹ?
ਕਿੰਨੇ ਚਿਰ ਦੀ? 2 ਮਹੀਨਿਆਂ ਦੀ, 2-2.5 ਮਹੀਨਿਆਂ ਦੀ।
ਅੱਠ ਹੀ ਹੋ ਰਹੀ ਹੈ।
ਅੱਠ ਦੰਦ ਬੱਕਰੀ ਹੈ, 2-2.5 ਮਹੀਨਿਆਂ ਦੀ ਗੱਭਣ ਹੈ ਬੱਕਰੀ, ਮੁੱਲ ਕਰਦੇ 18,000 ਰੁਪਿਆ। ਤੇ ਆ ਬਾਕੀ ਦੇਸੀ ਬੱਕਰੀਆਂ ਬਾਈ ਕੋਲੇ ਹੈ। ਤੇ ਇਹਨਾਂ ਦਾ ਕੀ ਮੁੱਲ ਕਰਿਆ ਬਾਈ, ਇਹਨਾਂ ਦਾ, ਦੇਸੀ ਬੱਕਰੀਆਂ ਦਾ?
ਉਹਦਾ ਵੀ 18,000।
ਇਹਦਾ ਵੀ 18,000 ਰੁਪਿਆ। ਇਹਦਾ ਕੀ ਮੁੱਲ ਕਰਿਆ?
ਆ ਦੇਖ।
ਇਹਦਾ 15,000 ਕਰਿਆ। ਤੇ ਇਹਦਾ ਕੀ ਮੁੱਲ ਕਰਿਆ? ਉਹ ਬੈਠੀ ਜਿਹੜੀ ਥੱਲੇ, ਉਹਨੂੰ ਖੜੀ ਕਰੀ ਉਰੇ ਨੂੰ।
ਉਹਦਾ ਵੀ ਕਰ ਲਾਂਗੇ ਜਿਹੜਾ ਆਊਗਾ।
ਨਹੀਂ, ਉਰੇ ਕਰ। ਅੱਛਾ, ਇਹਦਾ ਕੀ ਮੁੱਲ ਕਰਿਆ?
ਦੇ ਦਾਂਗੇ ਇਹ 12,000 ਰੁਪਏ।
ਅੱਛਾ, ਇਹ ਮੁੱਲ ਫਿਕਸ ਹੀ ਹੈ ਕਿ ਮੌਕੇ ਤੇ ਕਰ ਲਓਗੇ ਘੱਟ ਵੱਧ?
ਉਹ ਤਾਂ ਮੌਕੇ ਤੇ ਵੀ ਕਰ ਲਾਂਗੇ।
ਤੇ ਬਾਈ ਅੱਜ ਇਹ ਜਾਨਵਰ ਆਏ ਆਪਣੇ ਮੇਲੇ 'ਚ, ਜੇ ਕਿਸੇ ਭਰਾ ਨੇ ਖਰੀਦਣੇ ਹੋਣ ਤਾਂ ਪਹੁੰਚ ਕੇ ਮੇਲੇ ਤੇ ਖਰੀਦ ਵੇਚ ਸਕਦਾ। ਤੇ ਬਾਕੀ ਆਹ ਬਾਈ ਬਰਬਰੀ ਲੈ ਕੇ ਆਇਆ ਇੱਕ, ਬਰਬਰੀ ਬਹੁਤ ਸੋਹਣੀ ਹੈ, ਬੱਚੇ ਵੀ ਮੇਰੇ ਖਿਆਲ 'ਚ ਤਿੰਨ ਚਾਰ ਦੇਊਗੀ ਇਹ। ਤੇ ਬਹੁਤ ਚੰਗੀ ਹੈ, ਲੇਵੇ ਦੀ, ਥਣ ਹਵਾਨੇ ਦੀ ਬਹੁਤ ਚੰਗੀ ਬੱਕਰੀ ਹੈ ਜਿੰਨੀ ਕਹਿ ਦਿਓ ਹੈ। ਤੇ ਥੋੜੇ ਦਿਨ ਹੀ ਕੱਢੂਗੀ ਬਾਕੀ ਦੇ 5-7 ਦਿਨ। ਬਹੁਤ ਚੰਗੀ ਬੱਕਰੀ ਹੈਗੀ, ਵਜਨ 'ਚ ਵੀ ਚੰਗੀ ਹੈ। ਤੇ ਬਾਈ ਨੂੰ ਪੁੱਛਦੇ ਆ, ਕੀ ਹਾਲ ਹੈ ਰਾਬਤ?
ਠੀਕ ਹੈ ਵੀਰ ਜੀ।
ਤੇ ਕਟਾਲੇ ਕੀ ਪੈਸੇ ਮੰਗਦਾ ਬੱਕਰੀ ਦੇ?
ਦੇ ਦਾਂਗੇ ਯਾਰ ਬਾਈ ਯਾਰ, ਮੰਗਣ ਨੂੰ ਕੀ, 20,000 ਦੀ ਦੇ ਦਾਂਗੇ।
20,000 ਦੀ ਦੇਣੀ ਹੈ, ਹੈਂ? ਤੇ
ਚਾਰ ਬੱਚੇ ਲਾਊਗੀ, ਚਾਰ ਬੱਕਰੀ।
ਫਿਕਸ ਹੀ ਰੇਟ ਕੇ ਮੌਕੇ ਤੇ ਕਰ ਲਓ?
ਕਰ ਲਾਂਗੇ ਮੌਕੇ ਤੇ, ਕੋਈ ਗ੍ਰਾਹਕ ਬਣਦਾ ਕੋਈ ਬੰਦਾ।
ਮੌਕੇ ਤੇ ਕਰ ਲਓਗੇ, ਹੈਂ। ਆ ਬੱਕਰੀ ਆ ਬਾਈ ਬਰਬਰੀ, ਇਹਦਾ 20,000 ਰੁਪਿਆ ਮੰਗਦੇ ਆ ਤੇ ਕੋਈ ਮੌਕੇ ਤੇ ਕਰ ਲੈਣਗੇ ਘੱਟ ਵੱਧ, 5-7 ਦਿਨ ਹੀ ਕੱਢਦੀ ਆ ਸੂਣ ਦੇ। ਤੇ ਬਾਕੀ ਹੋਰ ਦਿਖਾਉਣੇ ਆ ਜਾਨਵਰ। ਆ ਬਹੁਤ ਸੋਹਣੀਆਂ ਪੱਠਾਂ ਆਈਆਂ, ਇਹ ਬਾਈ ਚਾਹ ਪੀਣ ਗਏ ਹੋਏ ਆ ਤੇ ਬਹੁਤ ਚੰਗੀਆਂ ਪੱਠਾਂ ਹੈਗੀਆਂ। ਆ ਬਿਲਕੁਲ ਜਮਾ ਚਿੱਟੀ ਦੁੱਧ ਵਰਗੀ ਹੈ, ਕਬੂਤਰ ਵਰਗੀ ਪੱਠ ਹੈ, ਖੀਰੀ ਪੱਠ ਹੈਗੀ, ਬਹੁਤ ਹੀ ਚੰਗੀ ਹੈ ਜਿੰਨੀ ਕਹਿ ਦਿਓ। ਤੇ ਖੀਰੀ ਪੱਠ ਬਹੁਤ ਹੀ ਸੋਹਣੀ, ਫੁੱਲ ਕੁਆਲਿਟੀ ਹੈ। ਇਧਰੋਂ ਇੱਕ ਸ਼ੇਰੀ ਪੱਠ ਹੈਗੀ, ਇਹ ਸ਼ੇਰੀ ਪੱਠ ਵੀ ਬਹੁਤ ਸੋਹਣੀ ਹੈ। ਜਿਸ ਕਿਸੇ ਭਰਾ ਨੇ ਖਰੀਦਣੀਆਂ ਹੋਣ ਤਾਂ ਬਈ ਪਹੁੰਚੋ ਮੇਲੇ ਤੇ। ਬਹੁਤ ਚੰਗੇ ਚੰਗੇ ਜਾਨਵਰ ਆਉਂਦੇ ਆ ਬਈ ਮੇਲੇ ਤੇ, ਪਿੰਡ ਮਿਠੱੜੀ, ਜ਼ਿਲ੍ਹਾ ਸਰਸਾ। ਤੇ ਹਰ ਸ਼ਨੀਵਾਰ ਨੂੰ ਮੇਲਾ ਲੱਗਦਾ। ਬਹੁਤ ਹੀ ਚੰਗੀ ਕੁਆਲਿਟੀ ਦੀ ਪੱਠ ਹੈਗੀ। ਇਹ ਬਾਈ ਹੋਰੀ ਚਾਹ ਪੀਣ ਗਏ ਆ, ਨਹੀਂ ਤਾਂ ਇਹਨਾਂ ਤੋਂ ਵੀ ਆਪਾਂ ਮੁੱਲ ਪੁੱਛਦੇ ਵੀ ਕੀ ਮੰਗਦੇ ਆ ਪੱਠ ਦਾ। ਤੇ ਸ਼ੇਰੀ ਪੱਠ ਹੈਗੀ ਹੈ। ਤੇ ਹੋਰ ਵੀ ਜਾਨਵਰ ਦਿਖਾਉਣੇ ਆ, ਕਾਫੀ ਜਾਨਵਰ ਆਏ ਆ। ਇੱਕ ਆ ਦੇਸੀ ਪੱਠ ਖੜੀ ਹੈਗੀ, ਆ ਜੈਡ ਬਲੈਕ ਬੱਕਰਾ ਖੜਾ ਹੈ, ਇੱਧਰ ਆ ਦੇਸੀ ਬੱਕਰੀਆਂ ਖੜੀਆਂ ਹੈਗੀਆਂ ਹਨਾ। ਤੇ ਕਾਫੀ ਜਾਨਵਰ ਆਏ ਹੋਏ ਆ ਬਾਈ ਹੈਂ। ਤੇ ਪਹੁੰਚੋ ਸਾਰੇ ਭਰਾ ਮੇਲੇ 'ਚ, ਪਹੁੰਚ ਕੇ ਮੇਲੇ ਦੀ ਰੌਣਕ ਵਧਾਓ। ਤੇ ਨਾਲੇ ਜਿਸ ਕਿਸੇ ਭਰਾ ਨੇ ਜਾਨਵਰ ਖਰੀਦਣੇ ਆ, ਮੇਲੇ ਤੇ ਆ ਕੇ ਖਰੀਦ ਵੇਚ ਸਕਦਾ। ਤੇ ਪਹੁੰਚਿਆ ਕਰੋ ਭਾਈ ਮੇਲੇ 'ਚ। ਅੱਜ ਸੁਬਾਹ ਸੁਬਾਹ ਦੀ ਵੀਡੀਓ ਹੈ ਤੇ ਬਾਕੀ ਹਜੇ ਮੇਲਾ, ਹਾਂ, ਮੇਲਾ ਹਜੇ ਭਰੂਗਾ ਤੇ 12 ਕੁ ਵਜੇ ਨੂੰ ਭਰ ਜੂਗਾ ਤਕਰੀਬਨ। ਪਹੁੰਚਿਓ ਸਾਰੇ ਭਰਾ। ਓਕੇ ਬਈ, ਸਾਰੇ ਵੀਰਾਂ ਦਾ ਧੰਨਵਾਦ।